ਤਾਰਪੰਜੋ ਵਾਲੇ ਜੰਟਾਂ ਦਾ ਵੇੜਾ ਕਰਕੇ ਵੇੜਾ ਹੀ ਕਰਕੋ ਵੇੜਾ ਹੀ ਕਰਕੋ ਮੁੰਦੀਪ ਸੇਮ ਕੱਕਰ ਸੇਵ ਕੱਕਰ ਨਾਲ ਜੰਟ ਮਰਦਾਬਾਦ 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 ਕਾਮੀਆਂ ਜ਼ਮੀਨਾ ਵਕਾਉਣ ਵਾਲੇ ਜੰਟਾਂ ਦਾ ਵੇੜਾ ਹੀ ਕਰਕੇ ਵੇੜਾ ਹੀ ਕਰਕੋ ਵੇੜਾ ਹੀ ਕਰਕੋ ਟੋਕੇ ਬਾਦ ਜੰਟਾਂ ਦਾ ਰਲਾਈ ਕੱਟਣਾ ਰਲਾਈ ਕੱਟਣਾ ਰਲਾਈ ਕੱਟਣਾ ਮੈਡੀਕਸ ਜਾ ਜ਼ਿੰਦਾਬਾਦ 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 ਲੋਕਾਂ ਨੂੰ ਕੀ ਕਰਨ ਵਾਲੇ ਚੱਟਾ ਦਾ ਰੋ ਰੋਇ ਕੱਟਣਾ ਰੋ ਰੋਇ ਕੱਟਣਾ ਲੋਕਾਂ ਨੂੰ ਕੀ ਕਰਨ ਦੀ ਇਹ ਕੋਈ ਆਖੜਾ ਕਰਕੇ ਰੋ ਰੋਇ ਕਰਨਾ ਲੋਕਾਂ ਨੂੰ ਕੀ ਕਰਨ ਵਾਲੇ ਜਨਤਾ ਦਾ ਰੋ ਰੋਇ ਕੱਟਣਾ ਹੈ ਜੀ ਨਮਸਕਾਰ ਦੋਸਤੋ ਤਸਵੀਰਾਂ ਤੁਹਾਨੂੰ ਮੱਲਾ ਵਾਲਾ ਖਾਣੂ ਦੁਕਾਨਾ ਰਿਹਾ ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਤਰਨਾ ਲਗਾਇਆ ਗਿਆ ਪਿਛਲੇ 2 ਦਿਨਾਂ ਤੋਂ ਲਗਾਤਾਰ ਕਿਸਾਨ ਐਸੀ ਤਰ੍ਹਾਂ ਹੀ ਟਰੈਵਲ ਏਜੰਟ ਦੇ ਬਰੂਹਾਂ ਤੇ ਬੈਠੇ ਹੋਏ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੁਸੀਂ ਦੇਖ ਸਕਦੇ ਹੋ ਮੱਲਾਵਾਲਾ ਕ੍ਰਾਸ ਚੌਂਕ ਦੇ ਵਿੱਚ ਜੋ ਨਾਲ ਬਿਲਕੁਲ ਜਿਹੜਾ ਟਰੈਵਲ ਏਜੰਟ ਦਾ ਦਫ਼ਤਰ ਹੈਗਾ ਉੱਥੇ ਤਰਨਾ ਲੱਗਿਆ ਹੋਇਆ ਹੈ ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਿਪਾਈ ਲਗਾਤਾਰ ਬਰੂਹਾਂ ਮੱਲ ਕੇ ਬੈਠੇ ਹੋਏ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇੱਥੋਂ ਦੇ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਹੜਾ ਕਰਕੇ What? <laughs> ਭਾਈ ਸਾਹਿਬ ਜੀ ਅੱਜ ਜਿਹੜਾ ਇੱਥੇ ਪੁਤਲਾ ਸਾੜਿਆ ਗਿਆ ਔਰ ਨਾਲ ਜਿਹੜਾ ਇਹ ਸਾਰਾ ਕਿਹੜਾ ਕੀ ਮਸਲਾ ਹੈਗਾ ਉਸ ਤੇ ਬਾਰੇ ਜੀ ਮੈਂ ਬਰਜਿੰਦਰ ਸਿੰਘ ਕਿਸਾਨ ਮਦੂਦ ਸਿੰਘਾ ਚੂਮੇ ਕਿ ਪਿਆਰ ਤੋਂ ਜਿਲ੍ਹਾ ਪ੍ਰਸ਼ਾਸਕ ਸਰਪੰਚ ਜੀ ਇਹ ਜਿਹੜਾ ਮਸਲਾ ਜੀ ਇਹ ਇੱਥੇ ਜਨਤਾ ਕਿਰਨ ਤੇ ਕੁਲਦੀਪ ਸਿੰਘ ਸਮਾਰਟ ਅਟੈਚ ਇਮੀਗ੍ਰੇਸ਼ਨ ਇੱਥੇ ਚਲਾਉਂਦੇ ਮੱਲਾਲੇ ਉਹਨਾਂ ਸਾਡੇ ਕਿਸਾਨ ਗਰੀਬ ਸਿੰਘ ਤਲਵੰਡੀ ਪਾਲਾ ਜੋ ਬਕੋ ਦੇ ਨੇੜੇ ਉਹਨਾਂ ਨਾਲ 7,60,000 ਦੀ ਠੱਗੀ ਮਾਰੀ ਜੀ ਉਹਨਾਂ ਤੋਂ ਇਨਸਾਫ ਲੈਣ ਲਈ ਇਹ ਜਿਹੜਾ ਧਰਨਾ ਜਥੇਬੰਦੀ ਕਿਸਾਨ ਮজুর ਸਿੰਘਾ ਸੁਮੇਟੀ ਕੇ ਆਦਿ ਗਵਾਹੀ ਵਿੱਚ ਲਾਇਆ ਸੀ। ਔਰ ਇਹ ਧਰਨਾ ਜ ਤੀਸਰੇ ਦਿਨ ਵਿੱਚ ਦਾਗਲ ਹੋ ਗਿਆ। ਜਿਹੜਾ ਸੀ ਇੱਥੇ ਅੱਜ ਪੁਤਲਾ ਫੂਕੇ ਮੱਲਾ ਵਾਲੇ ਮੇਨ ਚੌਂਕ ਦੇ ਵਿੱਚ ਉਹਨਾਂ ਦਾ ਪਿੱਛਾ ਕਰ ਕੀਤਾ ਕਿਉਂਕਿ ਉਹ ਜਿਹੜਾ ਇਨਸਾਫ ਦੇਂਦਾ ਅਜੇ ਕੋਈ ਚੱਲਬਾਤ ਨਹੀਂ ਕਰ ਰਿਹਾ। ਇਹ ਸਾਡੀ ਮੰਗ ਹੈ ਵੀ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਉਹਨਾਂ ਚਿਰ ਇਹ ਧਰਨਾ ਵੀ ਨਹੀਂ ਚੱਕਣਾ ਦੇ ਇਨਸਾਫ ਲੈਣ ਤੱਕ ਸਾਡਾ ਮੋਰਚਾ ਜਾਰੀ ਰਹੇਗਾ। ਬਾਕੀ ਮੈਂ ਕੱਲ ਕੋਈ ਅਖਬਾਰਾਂ ਦੀ ਕਟਿੰਗ ਦੇਖੀ ਜਿਨ੍ਹਾਂ ਚ ਉਹ ਕਹਿ ਰਹੇ ਆ ਕਿ ਸਾਡਾ ਸਾਰਾ ਕੁਝ ਇਹਨਾਂ ਦਾ ਕੰਪਲੀਟ ਆ ਇਹ ਆਪਦੀ ਮਤਲਬ ਜਨਤਾਲੂ ਆਇਆ ਵੀ ਇਹ ਜਾਣ ਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ ਪਰ ਤੁਸੀਂ ਇਹ ਦੇਖੋ ਵੀ ਅੱਜ ਤੀਸਰਾ ਦਿਨ ਸ਼ੁਰੂ ਹੋਇਆ ਸਾਡੇ ਕੋਲੇ 9 ਦਰਖਾਸਤਾਂ ਆ ਗਈਆਂ ਇੱਥੇ ਹੋਰ ਵੀ ਮਨਪ੍ਰੀਤ ਸਿੰਘ ਗੁਰਸੇਵਕ ਸਿੰਘ ਸੁਖਦੇਵ ਸਿੰਘ ਕਾਲੂ ਵਾਲੇ ਤੋਂ ਇਦਾਂ ਜਨਤਾ ਉਹਨਾਂ ਨੇ ਲੋਕਾਂ ਨਾਲ ਇਦਾਂ ਠੱਗੀਆਂ ਮਾਰ ਰਿਹਾ ਕਿਸੇ ਤੋਂ 40 ਲੱਖ ਲਿਆ ਕਿਸੇ ਤੋਂ 15 ਲੱਖ ਲਿਆ ਕਿਸੇ ਤੋਂ 25 ਲੱਖ ਲਿਆ ਕੱਖ ਵਕਤ ਦੇਸ਼ਾਂ 'ਚ ਭੇਜਣ ਦੀ ਗੱਲਬਾਤ ਕੀਤੀ ਪਰ ਉਹ ਬੱਚਿਆਂ ਦੇ ਉਹ ਜਿਹੜੇ ਖਲਵਾੜ ਉਹਨਾਂ ਕੀਤਾ ਕਈ ਬੱਚੇ ਦਿੱਲੀ 에ਅਰਪੋਰਟ ਤੋਂ ਮੁੜ ਕੇ ਆਇਆ ਤੇ ਅਰਮੀਨੀਆ ਦੇ ਕਈਆਂ ਨੇ ਕਿਹਾ ਵੀ ਇਹ ਲਵਾਵਾਂਗੇ ਉਹਨਾਂ ਹੋਰ ਦੇਸ਼ਾਂ 'ਚ ਉਹਨਾਂ ਤੇਜਿਆ ਇਹ ਜਿਹੜਾ ਸਕੈਂਡਲ ਆ ਇਹ ਸਾਨੂੰ ਐ ਲੱਗਦਾ ਵੀ ਇਹ ਆਉਣ ਵਾਲੇ ਦਿਨਾਂ 'ਚ ਬੜਾ ਵੱਡਾ ਬਣ ਜਾਣਾ ਤੇ ਇਹ ਤਾਂ ਲੱਗ ਰਿਹਾ ਵੀ ਜਿਵੇਂ ਪੰਜਾਬ ਦੇ ਵਿੱਚ ਰੇਤ ਮਾਫੀਆ ਗੈਂਗ ਮਾਫੀਆ ਜਾਂ ਦੂਸਰੇ ਚੱਲਦੇ ਜਨਤਾ ਦਾ ਵੀ ਇੱਥਾ ਇੱਕ ਇਹ ਜਿਹੜਾ ਗਰੋਹ ਇੱਥਾ ਕੰਮ ਕਰ ਰਿਹਾ ਸਾਡੀ ਪ੍ਰਸ਼ਾਸਨ ਤੋਂ ਬੇਟੀਆ ਵੀ ਇਹਨਾਂ ਦੇ ਇਹਨਾਂ ਨੂੰ ਨੱਤ ਪਾਈ ਜਾਵੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ ਨਹੀਂ ਤਾਂ ਜਿਹੜਾ ਚਿੰਗਾਰਜਾ ਹੈ ਹੋਰ ਵੀ ਤਿੱਖਾ ਕਿਤੇ ਇਹਦੀ ਰੂਪਰੇਖਾ ਬਦਲੀ ਵੀ ਜਾ ਸਕਦੀ ਜਿੰਦੀ ਜ਼ਿੰਮੇਵਾਰੀ ਇਹਨਾਂ ਜਨਤਾ ਦੇ ਪ੍ਰਸ਼ਾਸਨ ਦੀ ਹੋਏ ਭਾਈ ਸਾਹਿਬ ਜਾਈ ਤੀਸਰਾ ਦਿਨ ਹੋ ਗਿਆ ਜੇ ਸਾਡੀ ਤੁਸੀਂ ਉਹ ਅਖਬਾਰ ਦੀ ਕਟਿੰਗ ਦੀ ਗੱਲ ਕਰਤੀ ਵੀ ਇਹਨਾਂ ਨਾਲ ਜੋ ਕਿ ਹੋਇਆ ਉਹ ਅਸੀਂ ਐਗਰੀਮੈਂਟ ਹੈਗੀ ਸਾਡੇ ਦੋਵੇਂ ਹੈਗਾ ਸੀ ਅੱਜ ਤੀਸਰਾ ਦਿਨ ਹੋ ਗਿਆ ਇਸ ਦੇ ਬਾਰੇ ਤੁਸੀਂ ਤੁਹਾਡਾ ਕੀ ਅਗਲਾ ਨੈਕਸਟ ਐਕਸ਼ਨ ਕੀ ਹੋਵੇ ਨੈਕਸਟ ਐਕਸ਼ਨ ਆ ਅੱਜ ਸਾਡੇ ਆਗੂ ਆ ਥੋੜਾ ਜਿਹਾ ਜੱਥੇਬੰਦੀ ਦੇ ਰਜਾਈਵੇਂ ਹੋਣ ਕਰਕੇ ਜਾ ਜੇ ਸਾਡਾ ਵੀਰ ਅਨਜਾਮਦੀਨ ਵਾਲੇ ਤੋਂ ਰਾਤ ਐਕਸੀਡੈਂਟ ਹੋ ਗਈ ਜਿੱਥੇ ਬੰਦੀ ਬਹੁਤ ਵਧੀਆ ਸਵਾਲਾ ਸੀ ਉਹ ਅੱਜ ਸਾਨੂੰ ਵੀ ਛੋੜਾ ਦੇ ਗਿਆ ਉਧਰ ਆ ਗਏ ਹੋਇਆ ਜਿਹੜਾ ਇਹ ਸਾਡਾ ਅਗਲਾ ਸੰਘਰਸ਼ਾ ਉਹ ਅਸੀਂ ਜੋ ਵੀ ਜਿੱਥੇ ਬੰਦੀ ਦੇ ਆਗੂ ਆਉਂਦੇ ਫੈਸਲਾ ਕਰਕੇ ਸੂਬਾ ਪ੍ਰਧਾਨ ਜੀ ਨਾਲ ਕਰਕੇ ਸਾਰੀ ਸੂਬਾ ਟੀਮ ਨਾਲ ਗੱਲ ਉਹ ਜਿਹੜਾ ਸੰਘਰਸ਼ ਹੈ ਜੀ ਅਗਲਾ ਕੋਈ ਐਕਸ਼ਨ ਕਰਾਂਗੇ ਦਿੱਲੀ ਜ਼ਿੰਮੇਵਾਰੀ ਹੈ ਨਾ ਜਨਤਾ ਦੀ ਤੇ ਕੁਝ ਪ੍ਰਸ਼ਾਸਨ ਦੀ ਸਮਾਰਟਕ ਕਿਹੜੇ ਹੈਗੇ ਆ ਕੁਲਦੀਪ ਸਿੰਘ ਨਾਲ ਕੋਈ ਗੱਲਬਾਤ ਤੁਹਾਡੇ ਹੋਈ ਸਮਾਰਟਕ ਆ ਕੁਲਦੀਪ ਸਿੰਘ ਨਾਲ ਜਿਸ ਦਿਨ ਟਰਨਾ ਲੱਗਦਾ ਉਸ ਤੋਂ ਪਹਿਲਾਂ ਅਸੀਂ ਬੈਠ ਕੇ ਗੱਲਬਾਤ ਕੀਤੀ ਪਰ ਉਹਨੇ ਦੇਖੋ ਗੈਰ ਕਾਨੂੰਨੀ ਜਿਹੜੇ ਚੈੱਕ ਲੈਨੇ ਕਿਸੇ ਦੀ ਚੈੱਕ ਬੁੱਕ ਰੱਖਣੀ ਬਿਲਕੁਲ ਗੈਰ ਕਾਨੂੰਨੀਆ ਪਿਛਲੇ ਦਿਨਾਂ ਜਥੇਬੰਦੀ ਨੇ ਸੰਘਰਸ਼ ਕਰਕੇ ਬੈਂਕਾਂ ਵਿੱਚੋਂ ਚੈੱਕ ਵਾਪਸ ਕਰਾਏ ਸੀ ਜਿਹੜੇ ਕਿਸਾਨਾਂ ਦੀ ਜਮਨ ਸਕਿਉਰਿਟੀ ਵਿੱਚ ਰੱਖੇ ਬੈਂਕਾਂ ਨੇ ਇਹਨੇ ਚਰੇ ਆਮ ਖਾਲੀ ਪੇਪਰਾਂ ਤੇ ਸਾਈਨ ਕਰਾਏ ਜਿੰਦੀਆਂ ਫੋਟੋ ਸਾਡੇ ਕੋਲੇ ਆ ਖਾਲੀ ਪੇਪਰਾਂ ਤੇ ਸਾਈਨ ਕਰਾਏ ਫੋਟੋ ਤੇ ਬਾਕੀ ਉਹਨੇ ਜਿਹੜੇ ਚੈੱਕ ਉਹ ਬਿਲਕੁਲ ਜਿਹੜੀ ਚੈੱਕ ਬੁੱਕ ਰੱਖੀ ਗੈਰ ਕਾਨੂੰਨੀ ਸੀ ਉਹ ਵੀ ਇਹਦੇ ਤੇ ਜਿਹੜੀ ਉਹ ਬੰਦੀ ਕਾਰਵਾਈ ਉਹ ਕਾਨੂੰਨੀ ਕਰਵਾਵਾ ਮੰਗਦੇ ਭਾਈ ਸਾਹਿਬ ਵੀ ਕੀ ਨਾ ਹੈ ਕਿਹੜੀ ਚਾਹੇਗਾ ਦਾ ਨਾਮ ਜੀ ਬਸਾ ਸਿੰਘ ਕੋਲੋਂ ਕੌਮ ਤੇ ਮੀਤ ਪ੍ਰਧਾਨ ਬੱਲਾਵਾਲਾ ਸਾਨ ਮਹੂਤ ਸਖਤ ਨੇ ਪੰਜਾਬ ਜਿਹੜਾ ਅੱਜ ਇਹ ਮਸਲਾ ਜੀ ਤੁਸੀਂ ਇਹ ਘਰਨਾ ਲਾਇਆ ਤੀਸਰਾ ਦਿਨ ਹੱਤ ਤਨ ਹੋਗਾ ਅੱਜ ਪੁੱਛਣਾ ਵੀ ਸਾਰੇ ਕੀ ਕਹਿਣਾ ਚਾਹੋਗੇ ਦੇਖੋ ਜੀ ਇਹ ਜਿਹੜੇ ਏਜੰਟਾਂ ਤੋਂ ਜੀ ਡੋਟ ਕਸਟ ਤੇ ਬਰਖਲਾਫ ਇਹ ਧਰਨਾ ਲਾਇਆ ਗਿਆ ਜੋ ਕਿ ਕਰਦੀਪ ਸਿੰਘ ਸੁਖਦੇਵ ਸਿੰਘ ਕਾਲੂ ਵਾਲਾ ਮਨਪ੍ਰੀਤ ਸਿੰਘ ਤੇ ਆਪਣਾ ਗੁਰਸੇਵ ਸਿੰਘ ਇਹਨਾਂ ਦੇ ਡੋਟ ਤੋਂ ਡੋਟ ਜਿਹੜੀ ਇਹਨਾਂ ਕੀਤੀ ਹੋਈ ਆ ਇਨਾਮ ਅਤੇ forevaale ਲੋਕਾਂ ਨਾਲ ਇਹਨਾਂ ਦੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਸਾਫ ਦੇਣ ਦਾ ਐਲਾਨ ਕੀਤਾ ਅੱਜ ਤੀਸਰਾ ਦਿਨ ਹੋ ਗਿਆ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਗੁਰਦੀਪ ਸਿੰਘ ਇਸ ਟਾਈਮ ਜਿਹੜਾ ਉਹਨਾਂ ਦਾ ਦਫ਼ਤਰ ਵੀ ਬੰਦ ਹੈ ਜਿਹੜਾ ਉਹ ਜਿੱਥੇ ਉਹ ਕੰਮ ਕਰਦੇ ਆ ਆਫਿਸ ਤੁਹਾਡੀ ਕੋਈ ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਨਹੀਂ ਹੋਈ ਦੇਖੋ ਇਹ ਤੁਹਾਣਾ ਲੱਗਣ ਤੋਂ ਪਹਿਲਾਂ ਇਹਨਾਂ ਦੇ ਇਹਨਾਂ ਨਾਲ ਗੱਲਬਾਤ ਹੋਣ ਦੀ ਕੋਸ਼ਿਸ਼ ਕੀਤੀ ਗਈ ਫਾਈ ਲੋਕ ਇਹ ਗੁਰਦੀਪ ਸਿੰਘ ਜਿਹੜਾ ਹੈ ਇਹਨੇ ਸਭਰਾਵਾ ਦੇ ਵਿੱਚ ਜੇ ਬਾਬਾ ਸ਼ਾਨ ਸਿੰਘ ਤਾਰੀ ਦੇ ਉਥੇ ਇਹਨਾਂ ਗੱਲ ਕੀਤੀ ਕਰਨ ਦੀ ਕੋਸ਼ਿਸ਼ ਉਥੇ ਸਾਡੇ ਬੰਦੇ ਪਹੁੰਚੇ ਉਹ ਇਹ ਉਥੋਂ ਭੱਜ ਕੇ ਆ ਗਿਆ ਫਿਰ ਗੱਲ ਕਰਨ ਦੀ ਜਲਦੀ ਕੀਤੀ ਇਹ ਆ ਬਾਬਾ ਜਥੇਦਾਰਾਂ ਦੇ ਮਖੂਰੋੜ ਤੇ ਗੁਰਦੁਆਰਾ ਸਾਹਿਬ ਉਥੇ ਕਰਨ ਕਰਨ ਦੀ ਕੋਸ਼ਿਸ਼ ਕੀਤੀ ਉਥੋਂ ਵੀ ਇਹ ਭੱਜ ਕੇ ਥਾਣੇ ਆ ਗਏ ਇਹਨੇ ਸਾਡੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਪ੍ਰਸ਼ਾਸਨ ਨਾਲ ਕੋਈ ਤੁਹਾਡੀ ਗੱਲਬਾਤ ਹੋਈ ਪਿਛਲੇ ਤਿੰਨ ਦਿਨਾਂ ਦੇ ਵਿੱਚ ਕੋਈ ਐਸਐਚਓ ਨਾਲ ਐਸਐਸਪੀ ਨਾਲ ਇਸ ਤੋਂ ਪਹਿਲਾਂ ਜੋ ਹੋਇਆ ਸਾਰਿਆਂ ਨੂੰ ਪਤਾ ਜੀ ਇਹਦੇ ਬਾਰੇ ਤੁਹਾਡਾ ਕੀ ਇਸ ਤੋਂ ਬਾਅਦ ਅੱਜ ਵੀ ਪ੍ਰਸ਼ਾਸਨ ਨਾਲ ਉਹ ਜਿੱਦਾਂ ਜਿਸ ਦਿਨ ਧਰਨਾ ਲੱਗਾ ਸੀ ਉਸ ਦਿਨ ਗੱਲਬਾਤ ਹੁੰਦੀ ਰਹੀ ਪਰ ਜਿਹੜਾ ਪ੍ਰਸ਼ਾਸਨ ਉਹ ਵੀ ਟਾਲ ਮੰਟੋਲੇ ਤੇ ਹੀ ਜਿਹੜਾ ਕਰਦਾ ਰਿਹਾ ਹੈ ਅਗਲਾ ਕੀ ਕਦਮ ਹੋਊਗਾ ਜੀ ਅਗਲਾ ਕਦਮ ਜਿਹੜਾ ਹੋਊਗਾ ਉਹ ਜ਼ਿਲ੍ਹਾ ਕਾਰਕਮਿਟੀ ਸੂਬਾ ਆਕਾਉਨ ਨਾਲ ਜੋ ਵੀ ਮੀਟਿੰਗ ਲਾ ਕੇ ਜੋ ਫੈਸਲਾ ਉਹ ਆਪਾਂ ਸਰਬਾਨ ਕਰਾਂਗੇ ਉਸ ਫੈਸਲੇ ਦੇ ਇੱਥੇ ਬੰਦੀ ਇਹ ਪੈਰਾ ਤਾਂ ਵੇਖ। ਆ ਜਿਹੜਾ ਪੁੱਤਰਾ ਸਾੜਿਆ ਗਿਆ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਵੇਖੋ ਜੀ ਪੁੱਤਲਾ ਇੱਕ ਰੋਸ ਮਜ਼ਾਰਾ ਹੈ। ਰੋਸ ਮਜ਼ਾਰਾ ਕਰਨ ਵਾਸਤੇ ਅਸੀਂ ਕੁਝ ਵੀ ਸਾਨੂੰ ਕਰਨਾ ਪਏ ਜੋ ਵੀ ਸਾੜ ਸਾਨੂੰ ਸਿੱਖੇ ਸੰਘਰਸ਼ ਕਰਨੇ ਪੈਣ ਉਹ ਅਸੀਂ ਕਰਾਂਗੇ। ਧੰਨਵਾਦ।